ਸਤਿ ਸ਼੍ਰੀ ਅਕਾਲ ਜੀ। ਪਿਛਲੇ ਦਿਨੀ ਅਸੀਂ ਇੱਕ ਬਾਬਾ ਜੋਗੀ ਪੀਰ ਦੇ ਸਥਾਨ ਤੇ ਖਬਰ ਪ੍ਰਤੀ ਗਏ ਸੀ, ਜਿੱਥੇ ਕਾਫੀ ਵਿਵਾਦ ਹੋਇਆ। ਇਹ ਮੌਜੂਦਾ ਪੰਚਾਇਤ ਦੇ ਕੁਝ ਮੈਂਬਰ ਤੇ ਸਰਪੰਚ ਦੇ ਕੁਝ ਗੁੰਡਿਆਂ ਵੱਲੋਂ ਸਾਡੇ ਕਈ ਪੱਤਰਕਾਰਾਂ ਨਾਲ, ਹੁਣ ਵੀ ਅਸੀਂ ਇਕੱਠੇ ਖੜੇ ਆਂਗੇ, ਹੱਥੋਂ ਪਾਈ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਸੀ। ਹਾਲੇ ਤੱਕ ਅਸੀਂ ਖਬਰਾਂ ਦੇ ਵਿੱਚ ਪਹਿਲਾਂ ਗੱਲ ਦੱਸ ਰਹੇ ਸੀ, ਪਰ ਉੱਥੇ ਕੀ ਸੀ, ਕੁਝ ਉਹਨਾਂ ਦੇ ਹੀ ਪੰਚਾਇਤੀ ਮੈਂਬਰ ਸੀ ਜਿਨ੍ਹਾਂ ਵੱਲੋਂ ਸਰਪੰਚ ਤੇ ਬੇਭਰੋਸਗੀ ਦਾ ਮਤਾ ਪਾਇਆ ਜਾ ਰਿਹਾ ਸੀ। ਉਹਨਾਂ ਵੱਲੋਂ ਦੱਸਿਆ ਜਾ ਰਿਹਾ ਸੀ ਵੀ ਇੱਥੇ ਕੀ ਗੋਰਖ ਧੰਦੇ ਕੀਤੇ ਜਾ ਰਹੇ ਆ। ਉੱਥੇ ਉਹਨਾਂ ਨੇ ਸਾਨੂੰ ਇੱਕ ਫੋਟੋ ਦਿਖਾਈਆਂ ਸੀ ਵੀ ਤੂੜੀ ਇੱਥੇ ਪਰਸਨਲ ਆਪਦੀਆਂ ਪਾਈ ਬੈਠੇ ਆ। ਜਿਵੇਂ ਹੁਣ ਉਹਨਾਂ ਨੇ ਕੱਲ ਇੱਕ ਵੀਡੀਓ ਪਾਈ ਆ, ਉਸ ਵੀਡੀਓ 'ਚ ਉਹਨਾਂ ਨੇ ਦਿਖਾਇਆ ਵੀ ਅਸੀਂ ਖੋਖਰ ਨੂੰ ਤੂੜੀ ਦਾਨ ਕਰੀ ਆ। ਕੁਝ ਸੱਜਣਾ ਨੇ ਬੋਲ ਕੇ ਵੀ ਦੱਸਿਆ, ਪਰ ਉਸ ਦੇ ਪਿੱਛੇ ਦਾ ਸੱਚ ਕੀ ਆ, ਸਾਡੇ ਕੋਲ ਰਿਕਾਰਡਿੰਗ ਵੀ ਆ, ਅਸੀਂ ਗੱਲਬਾਤ ਵੀ ਕਰੀ ਆ ਖੋਖਰ ਨਾਲ ਵੀ। ਉੱਥੇ ਲਗਭਗ ਦੋ ਤਿੰਨ ਸੌ ਜਿਹੜੀ ਤੂੜੀ ਦੀ ਟਰਾਲੀ ਪਾਈ ਹੋਈ ਸੀ, ਉਹ ਪਹਿਲਾਂ ਇਹਨਾਂ ਵੱਲੋਂ ਉੱਥੋਂ ਚੱਕੀ ਗਈ ਆ। ਉਸ ਤੋਂ ਬਾਅਦ ਜਿਹੜਾ ਲਾਸਟ ਵਾਲਾ ਪੂੰਗ ਸੀਗਾ, ਉਹ ਖੋਖਰ ਨੂੰ ਦਾਨ ਕਰਨ ਦੀ ਗੱਲ ਕਰਤੀ, ਪਰ ਉਦੋਂ ਪਹਿਲਾਂ ਵਾਲੀਆਂ ਜਿਹੜੇ ਪੂੰਗ ਸੀ ਉਹ ਕਿੱਥੇ ਗਏ? ਇਸੇ ਵਿਸ਼ੇ ਤੇ ਉਸ ਦਿਨ ਅਸੀਂ ਗੱਲ ਕਰਨ ਗਏ ਸੀ, ਜਿੱਥੇ ਜੋਗੀ ਪੀਰ ਦੀ ਡਿਊਟੀ ਤੇ ਆ ਕੇ ਮੈਂਬਰ ਪੰਚਾਇਤ ਸਾਰੇ ਤੇ ਕੁਝ ਗੁੰਡੇ ਟਾਈਪ ਜਿਹੜੇ ਬੰਦੇ ਸੀ, ਉਹਨਾਂ ਵੱਲੋਂ ਆ ਕੇ ਦੁਰਵਿਵਹਾਰ ਕੀਤਾ ਗਿਆ। ਪੱਖ ਦੇਣ ਤੋਂ ਇਨਕਾਰ ਕੀਤਾ ਗਿਆ ਸੀ। ਪੱਖ ਲੈਣ ਦੇ ਲਈ ਹੀ, ਪੁੱਛਣ ਦੇ ਲਈ ਗਏ ਸੀ, ਪੱਖ ਦੇਣਾ ਤਾਂ ਕੀ ਸੀ, ਉਹਨਾਂ ਵੱਲੋਂ ਹੱਥੋਂ ਪਾਈ ਕੀਤੀ ਗਈ। ਅਸੀਂ ਉਹਨਾਂ ਨੂੰ ਕਿਹਾ ਵੀ ਕਿ ਤੁਸੀਂ ਆਪਦਾ ਪੱਖ ਦੇ ਸਕਦੇ ਹੋ, ਸਾਡੇ ਵੱਲੋਂ ਇਹੋ ਜਿਹਾ ਕੋਈ ਮਨੋਰਥ ਨਹੀਂ, ਸਾਡਾ ਕੰਮ ਆ, ਇੱਕ ਬੰਦੇ ਨੇ ਬੁਲਾ ਲਿਆ ਤਾਂ ਦੂਜੇ ਦਾ ਵੀ ਅਸੀਂ ਪੱਖ ਲਵਾਂਗੇ, ਖਬਰ ਤਾਂ ਲੱਗੂਗੀ। ਪਰ ਉਹਨਾਂ ਨੇ ਪੱਖ ਦੇਣ ਦੀ ਥਾਂ ਤੇ ਜਿੱਥੇ ਗੁੰਡਾਗਰਦੀ ਕੀਤੀ, ਉੱਥੇ ਉਹਨਾਂ ਨੇ ਇਹ ਵੀ ਕਿਹਾ ਤੁਸੀਂ ਦੂਜਿਆਂ ਕੋਲੇ ਆਏ ਕਿਵੇਂ, ਤੁਸੀਂ ਪਹੁੰਚੇ ਕਿਵੇਂ? ਜਦ ਕਿ ਪੱਤਰਕਾਰਾਂ ਨੂੰ ਜੇ ਕਦੇ ਵੀ ਕੋਈ ਬੁਲਾਉਂਦਾ ਤਾਂ ਜਾਂਦੇ ਆ, ਇੱਕ ਪੱਖ ਸੁਣੀਦਾ ਤੇ ਦੂਜਾ ਵੀ ਸੁਣੀਦਾ, ਖਬਰ ਕਰਨਾ। ਕਈ ਵਾਰ ਇਹ ਹੁੰਦਾ ਵੀ ਵਿਵਾਦਿਤ ਖਬਰਾਂ ਦੇ ਵਿੱਚ ਇਹੋ ਜਿਹੇ ਰੌਲੇ ਪੈਂਦੇ ਆ, ਉਹਨਾਂ ਕੋਲੇ ਕੀ ਹੱਕ ਹੁੰਦਾ? ਇੱਕੋ ਗੱਲ ਬਾਅਦ ਚ ਕਹਿੰਦੇ ਵੀ ਪੱਤਰਕਾਰ ਤਾਂ ਪੈਸੇ ਮੰਗਦਾ ਸੀ, ਜਾਂ ਤਾਂ ਉਹ ਫਿਰ ਉਹ ਸਬੂਤ ਦਿੰਦੇ। ਪਿੰਡ 'ਚ ਇਹ ਵੀ ਕੁਝ ਗੱਲਾਂ ਆਈਆਂ। ਅਸੀਂ ਕਹਿਣਾ ਚਾਹੁੰਦੇ ਆ, ਜਦੋਂ ਉਹਨਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਸੀ, ਅੱਜ ਜਿਹੜਾ ਉਹ ਤੂੜੀ ਦਾ ਸੱਚ ਕਹਿੰਦੇ ਆ ਵੀ ਅਸੀਂ ਦਾਨ ਕੀਤਾ, ਉਸੇ ਦਿਨ ਸਾਨੂੰ ਪੱਖ ਦੇ ਦਿੰਦੇ। ਉਹਨਾਂ 'ਚ ਕੁਝ ਸੱਜਣਾਂ ਵੱਲੋਂ ਕਿਹਾ ਗਿਆ ਵੀ ਤੁਸੀਂ ਆਪਦਾ ਪੱਖ ਜਿਹੜਾ ਸਾਥੋਂ ਆ ਕੇ ਲੈ ਸਕਦੇ ਸੀ, ਉਸੇ ਦਿਨ ਅਸੀਂ ਇਹ ਪੱਖ ਹੀ ਲੈਣ ਗਏ ਸੀ, ਪਰ ਉਹਨਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਸੀ। ਉਸ ਤੋਂ ਬਾਅਦ ਉਹਨਾਂ ਵੱਲੋਂ ਕਿਹਾ ਗਿਆ, ਥਾਣੇ ਦੇ ਵਿੱਚ ਵੀ ਕਿਹਾ ਗਿਆ ਵੀ ਸਾਡੇ ਨਾਲ ਇਹ ਵੀ ਵਧੀਕੀ ਕਰਦੇ ਆ, ਅਸੀਂ ਸਹੁੰ ਖਾਣ ਨੂੰ ਤਿਆਰ ਹਾਂ। ਜਦੋਂ ਥਾਣੇ ਦੇ ਉੱਥੇ ਡਿਊਟੀ ਤੇ ਕੈਮਰੇ ਚੈੱਕ ਕਰਨ ਦੇ ਲਈ ਗਏ, ਉਹਨਾਂ ਵੱਲੋਂ ਕਿਹਾ ਗਿਆ ਕੈਮਰਿਆਂ ਦੀ ਚੈਕਿੰਗ ਕੀਤੀ ਜਾਵੇ। ਉਦੋਂ ਪਹਿਲਾਂ ਉਹਨਾਂ ਨੇ ਕੈਮਰਿਆਂ ਦੀਆਂ ਵੀਡੀਓ ਜਿਹੜੀਆਂ ਡਿਲੀਟ ਕਰਤੀਆਂ। ਇਹ ਥਾਣਾ ਪੁਲਿਸ ਦਾ ਉੱਥੋਂ ਦਾ ਕਹਿਣਾ ਹੈਗਾ ਵੀ ਉੱਥੇ ਤਾਂ ਵੀਡੀਓ ਹੀ ਨਹੀਂ ਬਣੀ। ਜੇ ਉੱਥੇ ਉਹ ਵੀਡੀਓ ਡਿਲੀਟ ਕਰੀ ਜਾਂਦੇ ਆ ਤਾਂ ਫਿਰ ਕਿੱਡੇ ਕੁ ਘਪਲੇ ਕਰਦੇ ਹੋਣੇ। ਅਸੀਂ ਸਾਰੇ ਪੱਤਰਕਾਰ ਇਕੱਠੇ ਖੜੇ ਆ, ਸਾਰਿਆਂ ਵੱਲੋਂ ਗੱਲਾਂ ਵੀ ਹੋਈਆਂ ਤੇ ਕਿਤੇ ਨਾ ਕਿਤੇ ਉੱਥੇ ਰਾਜਨੀਤਿਕ ਦਬਾਅ ਵੀ ਪਾਇਆ ਜਾ ਰਿਹਾ ਹੈਗਾ। ਤੁਸੀਂ ਗੱਲ ਕਰ ਸਕਦੇ ਹੋ, ਸਾਰਿਆਂ ਨਾਲ ਗੱਲ ਕਰਾਂਗੇ ਆਪਾਂ। ਕੀ ਕਹਿਣਾ ਹਰਜਿੰਦਰ, ਕੀ ਕਹੋਗੇ ਬਈ ਇਸ ਪੂਰੇ ਮਸਲੇ ਤੇ?
ਇਸ ਮਸਲੇ ਦੇ ਬਾਰੇ ਦੇਖੋ ਜੀ, ਮੈਂ ਤਾਂ ਇਹ ਕਹਿਣਾ, ਇਹ ਕਹਿੰਦੇ ਨੇ ਵੀ ਸਾਡਾ ਗੁਰੂ ਘਰ ਆ ਫਲਾਨਾ ਤਾਂ ਪਰਸਨਲੀ ਤੌਰ ਤੇ ਆਪਦਾ ਨਿੱਜੀ ਜਗ੍ਹਾ ਬਣਾ ਰਹੇ ਨੇ ਉਹਨੂੰ। ਯਾਨੀ ਕਿ ਮੈਂ ਵੀ ਚਹਿਲ ਆ, ਮੇਰੀਆਂ ਖਬਰਾਂ ਦੇ ਮਗਰ ਵੀ ਹਰਜਿੰਦਰ ਸਿੰਘ ਚਹਿਲ ਦੇ ਨਾਂ ਤੇ ਛਪਦੀਆਂ ਨੇ, ਪਰ ਇਹ ਇਕੱਲੇ ਚਹਿਲਾਂ ਦਾ ਨਹੀਂ ਗੁਰੂ ਘਰ ਹੈਗਾ, ਨਾ ਕਿ ਬਾਬਾ ਜੋਗੀ ਪੀਰ ਨੇ ਕਿਸੇ ਨੂੰ ਇਹ ਕਿਹਾ ਹੈਗਾ ਵੀ ਇੱਥੇ ਇਕੱਲੇ ਚਹਿਲ ਹੀ ਆਉਣਗੇ, ਕਿਉਂਕਿ ਸਰਦ ਨਾਲ ਜੋ ਵੀ ਆਉਂਦਾ ਨਾ ਇੱਥੇ ਹਰ ਇੱਕ ਆਪਦਾ ਘਰ ਮੰਨ ਕੇ ਆਉਂਦਾਗਾ। ਇਹ ਸਾਂਝੀ ਸਥਾਨ ਹੈਗੀ। ਜੋ ਕਿ ਇਹ ਆਪਦੀਆਂ ਗੁੰਡਾਗਰਦੀਆਂ ਕਰਦੀਆਂ ਨੇ ਉਹ ਬਹੁਤ ਹੀ ਗਲਤ ਹੈਗਾ, ਇਹਨਾਂ ਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਬਾਕੀ ਇਹਦਾ ਸਾਂਝਾ ਸਥਾਨ ਹੈਗਾ, ਹਰ ਇੱਕ ਨੂੰ ਉੱਥੇ ਜਾਣ ਦੀ ਆਗਿਆ ਹੈਗੀ, ਪਰ ਜਿਹੜੀ ਗੁੰਡਾਗਰਦੀ ਕਰਦੇ ਇਹ ਬਹੁਤ ਗਲਤ ਹੀ ਹੈ।
ਅਹ ਕੀ ਕਹੋਗੇ ਬਾਬੇ, ਤੁਹਾਨੂੰ ਕੀ ਲੱਗਦਾ?
ਉਹਨਾਂ ਵੱਲੋਂ ਇਹ ਗੁੰਡਾਗਰਦੀ ਸਾਨੂੰ ਦਿਖਾਈ ਗਈ ਸੀ। ਅਸੀਂ ਗਏ ਆ, ਪੱਖ ਲੈਣ ਵਾਸਤੇ ਪਹੁੰਚੇ ਸੀ, ਪਰ ਉਹਨਾਂ ਵੱਲੋਂ ਸਾਨੂੰ ਮ- ਮੰਦਾ ਚੰਗਾ ਬਹੁਤ ਜ਼ਿਆਦਾ ਬੋਲਿਆ ਗਿਆ।
ਇਹ ਉਹਨਾਂ ਦਾ ਉੱਥੇ ਧਾਰਮਿਕ ਸਥਾਨ ਤੇ ਰੋਕਣਾ ਬਹੁਤ ਮੰਦਭਾਗੀ ਸੀਗੀ। ਬਸ ਇਹਨਾਂ ਇੰਨਾ ਹੀ ਮੈਂ ਕਹਿਣਾ ਚਾਹੁੰਦਾ।
ਤੇ ਕੀ ਕਹੋਗੇ ਹੁਣ ਜਿਹੜੇ ਆਪਾਂ ਕੈਮਰਿਆਂ ਦੀ ਗੱਲ ਕਰੀਏ, ਕਹਿੰਦੇ ਹੁਣ ਜਦੋਂ ਆਪਾਂ ਪੁਲਿਸ ਵਾਲਿਆਂ ਨਾਲ ਗੱਲ ਕਰੀਏ, ਕਹਿੰਦੇ ਕੈਮਰਿਆਂ 'ਚ ਵੀਡੀਓ ਹੀ ਨਹੀਂ ਹੈਗੀਆਂ, ਸਾਰੀਆਂ ਡਿਲੀਟ ਨੇ।
ਹਾਂ, ਇਹ ਫਿਰ ਇਹਦੇ ਮਤਲਬ ਵਿੱਚ ਕੋਈ ਵੱਡੀ ਧਾਂਦਲੀ ਲੱਗਦੀ ਹੈ, ਜੋ ਅੱਜ ਇਹ ਚੀਜ਼ ਡਿਲੀਟ ਹੋ ਸਕਦੀ ਹੈ, ਕੱਲ੍ਹ ਨੂੰ ਕੋਈ ਵੱਡੇ ਪੈਸਿਆਂ ਦੇ ਵਿੱਚ ਵੀ ਧਾਂਦਲੀ ਹੋ ਸਕਦੀ ਹੈ।
ਕੀ ਕਹੋਗੇ ਮੰਗੇ, ਲਗਾਤਾਰ ਹਨਾ ਆਪਾਂ ਹੀ ਸਭ ਤੋਂ ਪਹਿਲਾਂ ਗਏ ਸੀ, ਸੋਨੂੰ ਵੀ ਸਪੈਸ਼ਲ ਕਿਹਾ ਗਿਆ ਤੁਸੀਂ ਖਬਰ ਕਰਨੀ ਕਿਵੇਂ ਆਏ ਹੋ, ਤੁਸੀਂ ਕਿਵੇਂ ਆ ਸਕਦੇ ਹੋ?
ਦੋਸ਼ ਲੱਗੇ ਸੀ ਕਹਿੰਦੇ ਪੈਸਿਆਂ ਦੇ।
ਬਿਲਕੁਲ ਜੀ, ਅਸੀਂ ਗਏ ਸੀਗੇ, ਸਾਡੇ ਨਾਲ ਤਾਂ ਧੱਕਾ ਹੀ ਬਹੁਤ ਕੀਤਾ ਗਿਆ ਅਸਲ ਦੇ ਵਿੱਚ। ਪਤਾ ਕੀ ਗੱਲ ਹੈ, ਜਦੋਂ ਅਸੀਂ ਚੱਲ ਅਸੀਂ ਵੀ ਕਿਹਾ ਵੀ ਪੱਖ ਲੈਣ ਦੇ ਲਈ ਤਾਂ ਚੱਲਦੇ ਹਾਂ ਆਪਾਂ ਹਨਾ ਸਾਰੇ, ਹਾਲਾਂਕਿ ਪੰਚਾਇਤ ਮੈਂਬਰ ਵੀ ਕਹਿੰਦੇ ਸੀ ਅਸੀਂ ਚੱਲਦੇ ਹਾਂ, ਅਸੀਂ ਉਹਨਾਂ ਨੂੰ ਵੀ ਕਿਹਾ ਵੀ ਭਾਈ ਤੁਸੀਂ ਆਪਦਾ ਜਾਓ, ਵੀ ਕੋਈ ਵਾਰੀ ਕੋਈ ਤੁਹਾਡਾ ਰੌਲਾ ਹੋ ਸਕਦਾ, ਠੀਕ ਹੈ, ਅਸੀਂ ਚੱਲਦੇ ਹਾਂ, ਅਸੀਂ ਕਰਕੇ ਆਉਣਾ। ਸਾਨੂੰ ਬਾਹਰ ਹੀ ਘੇਰ ਲਿਆ ਗਿਆ, ਡਿਊਟੀ ਦੇ ਅੰਦਰ ਜਾਣ ਹੀ ਨਹੀਂ ਦਿੱਤਾ ਗਿਆ, ਧੱਕੇਸ਼ਾਹੀ ਹੋਈ ਆ ਪੂਰੀ ਜ਼ਿਆਦਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਜਿਹੜਾ ਅਵਤਾਰ ਸਿੰਘ ਹੈ ਪੰਚਾਇਤ ਮੈਂਬਰ, ਉਹਨਾਂ ਨੇ ਦੱਸਿਆ ਵੀ ਇਹ ਤੂੜੀ ਜਿਹੜੀ ਹੈ ਇਹਨਾਂ ਦੀ ਪਰਸਨਲ ਪਾਈ ਗਈ ਹੈ। ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਅਸੀਂ ਕਵਰੇਜ ਕਰਨ ਗਏ ਸੀ ਉੱਥੇ, ਉਹਨਾਂ ਨੇ ਵੱਲੋਂ ਬੁਲਾਇਆ ਗਿਆ ਸੀ, ਪਰ ਉਹਨਾਂ ਨੇ ਪ੍ਰੈਸ ਨੋਟ ਵੀ ਜਾਰੀ ਕੀਤਾ ਸੀ ਵੀ ਇੱਥੇ ਘਪਲੇ ਹੋਏ ਨੇ, ਇੱਥੇ ਦੋਸ਼ ਲਾਏ ਨੇ ਵੀ ਇੱਥੇ ਜਿਹੜੇ ਸਰਪੰਚ ਵੱਲੋਂ ਘਪਲੇਬਾਜ਼ੀ ਕੀਤੀ ਜਾ ਰਹੀ ਹੈ।
ਕੀ ਕੀ ਕਹਾਂਗੇ ਹਰਜਿੰਦਰ, ਗੱਲ ਫੇਰ ਉੱਥੇ ਆ ਗਈ, ਆਪਾਂ ਰਹਿ ਗਈ ਹਨਾ ਤੂੜੀ ਵਾਲੀ। ਇਹਨਾਂ ਨੇ ਤੂੜੀ ਤੇ ਪਾ ਕੇ ਆਪਦਾ ਕਿਹਾ ਗਿਆ ਵੀ ਅਸੀਂ ਜਿਹੜਾ ਸੱਚ ਇਹ ਆ ਵੀ ਅਸੀਂ ਤਾਂ ਤੂੜੀ ਦਾਨ ਕਰਨੀ ਸੀਗੀ।
ਚਲੋ ਦਾਨ ਕਰਨੀ ਸੀ ਜੀ। ਦੇਖੋ ਪਹਿਲੀ ਗੱਲ ਤਾਂ ਖੋਖਰ ਗਊਸ਼ਾਲਾ ਬਹੁਤ ਵੱਡੀ ਆ ਹਨਾ, ਆਪਾਂ ਇਹ ਨਹੀਂ ਕਹਿੰਦੇ ਵੀ ਉੱਥੇ ਜਗ੍ਹਾ ਨਹੀਂ ਹੈਗੀ ਤੂੜੀ ਪਾਉਣ ਨੂੰ। ਬਾਕੀ ਜਿਹੜਾ ਜਦੋਂ ਦਾਨ ਕਰਨੀ ਹੁੰਦੀ ਆਪਾਂ ਕੋਈ ਵੀ ਜਗ੍ਹਾ ਗਈ ਕਿਤੇ ਵੀ ਜਦੋਂ ਆਪਾਂ ਕਣਕ ਦੇ ਵੱਢ ਕੇ ਤੂੜੀ ਬਣਾਉਣੇ ਆ ਤਾਂ ਆਪਾਂ ਨਾਲ ਦੀ ਨਾਲ ਉੱਥੇ ਤੂੜੀ ਦਿੰਦੇ ਆ, ਠੀਕ ਹੈ। ਕੋਈ ਆਈ ਨਹੀਂ ਆਪਾਂ ਆਪਾਂ ਘਰ 'ਚ ਆ ਕੇ ਪਾ ਕੇ ਬਾਅਦ 'ਚ ਦਿੰਦੇ ਆ ਤੂੜੀ। ਬਾਕੀ ਸਿਰੇ ਅੱਜ ਤੱਕ ਕਿਤੇ ਮੈਂ ਤਾਂ ਸੁਣਿਆ ਨਹੀਂ ਹੈਗਾ, ਐਡਾ ਮੇਰੀ ਤੀਹ ਬੱਤੀ ਸਾਲ ਦੀ ਉਮਰ ਹੋ ਗਈ ਵੀ ਕਿਤੇ ਕਿਸੇ ਨੇ ਤੂੜੀ ਦਾਨ ਕਰਨ ਵਾਸਤੇ ਜੋਗੀ ਪੀਰਾਂ ਵਿੱਚ ਪਾਈ ਹੋਵੇ ਹਨਾ, ਕਿਉਂਕਿ ਨਿੱਜੀ ਸੀ। ਚਲੋ ਗਲਤੀ ਹੋਈ ਹੈ ਨਾ ਤਾਂ ਹਨਾ ਮੰਨ ਲੈਂਦੇ, ਵਧੀਆ ਗੱਲ ਸੀ, ਪਰ ਕੁਛ ਤੂੜੀਆਂ ਜਾਂ ਤਾਂ ਸਾਰੀ ਸਾਰੀ ਹੁਣ ਵੀ ਦਾਨ ਕਰਦੇ ਆਪਾਂ ਉਹ ਵੀ ਮੰਨ ਲੈਂਦੇ। ਮਗਰਲੀ ਜਿਹੜੀ ਰਹਿੰਦ ਖੂੰਹਦ ਦਾ ਸਿਰਫ ਉਹ ਇੱਕ ਭੂੰਗ ਭੇਜਿਆ ਗਿਆ ਗਾ, ਜਿਸ ਦੀ ਕਿ ਪਰਚੀ ਵੀ ਕੱਟੀ ਗਈ ਹੈ ਗਊਸ਼ਾਲਾ ਵੱਲੋਂ ਹਨਾ, ਆਪਣੇ ਕੋਲ ਸਬੂਤ ਵੀ ਹੈਗੇ ਨੇ। ਪਰ ਜਿਹੜੀ ਦੂਸਰੀ ਤੂੜੀ ਪਹਿਲਾਂ ਭੂੰਗ ਵੇਚ ਚੁੱਕੇ ਨੇ ਉਹ ਕਿੱਧਰ ਗਈ, ਆਪਾਂ ਤੇ ਇਹ ਚੀਜ਼ ਪੁੱਛਦੇ ਹਾਂ ਹਨਾ। ਤੇ ਬਾਕੀ ਸਿਰੇ ਅਸੀਂ ਸੀਐਮ ਸਾਹਿਬ ਤੋਂ ਮੰਗ ਕਰਦੇ ਹਾਂ ਇਹ ਚੀਜ਼ ਦੇ ਵੀ ਇਹ ਚੀਜ਼ ਤੇ ਇਨਸਾਫ ਮਿਲਣਾ ਚਾਹੀਦਾ ਹਨਾ। ਜਦੋਂ ਸਾਡੇ ਪੱਤਰਕਾਰਾਂ ਨਾਲ ਇਹ ਚੀਜ਼ ਹੋ ਸਕਦੀ ਹੈ ਤਾਂ ਆਮ ਬੰਦਾ ਤਾਂ ਉੱਥੇ ਕੀ ਕਰ ਸਕਦਾ ਹੈਗਾ। ਤੇ ਇਹ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਹੋਣੀ ਚਾਹੀਦੀ ਹੈ ਜੀ, ਇਹੀ ਮੰਗ ਕਰਦੇ ਹਾਂ। ਕਿਉਂਕਿ ਕੁਛ ਕੁ ਉੱਥੇ ਤੁਹਾਨੂੰ ਪਤਾ ਵੀ ਅੱਜ ਆਪ ਪਾਰਟੀ ਸਰਕਾਰ ਹੈਗੀ, ਆਪ ਪਾਰਟੀ ਦੇ ਕੁਛ ਕੁ ਉੱਥੇ ਨੁਮਾਇੰਦੇ ਜਾਣੀ ਕਿ ਚਹੇਤੇ ਵੀ ਹਾਜ਼ਰ ਨੇਗੇ, ਜਿਹੜੇ ਕਿ ਇਸ ਚੀਜ਼ ਦੇ ਵਿੱਚ ਉਹਨਾਂ ਦੀ ਸਪੋਰਟ ਕਰ ਰਹੇ ਨੇਗੇ। ਬਾਕੀ ਸਿਰੇ ਅਸੀਂ ਤਾਂ ਮੰਗ ਦੁਬਾਰੇ ਫੇਰ ਕਹਿੰਦੇ ਵੀ ਉਹੀ ਕਰਦੇ ਆ ਕਿ ਧਾਰਮਿਕ ਸਥਾਨ ਹੈਗਾ, ਠੀਕ ਆ, ਅਸੀਂ ਪ੍ਰਬੰਧਕ ਲਾਉਣ ਦੀ ਵੀ ਪੰਜਾਬ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਇੱਥੇ ਪ੍ਰਬੰਧਕ ਲਾਇਆ ਜਾਵੇ, ਜਿਹੜੇ ਇਹ ਲੁੱਟਾਂ ਖੋਹਾਂ ਕਰਦੇ ਨੇ ਸਰੇਆਮ। ਬਾਕੀ ਜਿਹੜੇ ਕੈਮਰਿਆਂ ਦੀਆਂ ਫੁਟੇਜ ਡਿਲੀਟ ਕਰਦੇ ਨੇ, ਕੀ ਪਤਾ ਉੱਥੇ ਕੀ ਕੁਝ ਚੱਲ ਰਿਹਾ ਹਨਾ ਜੀ। ਦੇਖੋ ਧਾਰਮਿਕ ਸਥਾਨ ਤੇ ਪਹਿਲੀ ਗੱਲ ਤਾਂ ਕੈਮਰੇ ਆਪਾਂ ਲਾਈ ਸੇਫਟੀ ਵਾਸਤੇ ਹੁੰਦੇ ਵੀ ਜਦੋਂ ਕੋਈ ਵੀ ਗੱਲਬਾਤ ਹੁੰਦੀ ਹੈ ਤਾਂ ਆਪਾਂ ਉਹ ਫੁਟੇਜ ਨੂੰ ਚੈੱਕ ਕਰ ਸਕੀਏ। ਜਦੋਂ ਉਹ ਕੈਮਰੇ ਫੋਟੋ ਫੁਟੇਜ ਦਿਖਾ ਹੀ ਨਹੀਂ ਰਹੇ, ਕੁਛ ਡਿਲੀਟ ਹੋ ਰਿਹਾ ਨਾਲ ਦੀ ਨਾਲ, ਆਪਾਂ ਇਸ ਚੀਜ਼ ਤੇ ਬਹੁਤ ਵੱਡੇ ਸਵਾਲ ਖੜੇ ਕਹਿ ਸਕਦੇ ਹਾਂ ਵੀ ਹੋ ਰਹੇ ਨੇਗੇ, ਤੇ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਜੀ।
ਬਿਲਕੁਲ ਬਾਬੇ, ਗੱਲ ਹੁਣ ਤੂੜੀ ਦੀ ਸੀ ਮੇਨ, ਤੂੜੀ ਕਹਿੰਦੇ ਅਸੀਂ ਦਾਨ ਕੀਤੀ ਹੈ, ਫਿਰ ਲਾਸਟ ਵਾਲੀ ਭੂੰਗੀ ਕਿਉਂ ਕੀਤੀ, ਉਦੋਂ ਪਹਿਲਾਂ ਵਾਲੀਆਂ ਕਿਉਂ ਨਹੀਂ ਕੀਤੀਆਂ?
ਇਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਜੋ ਕਿ ਤਿੰਨ ਚਾਰ ਟਰਾਲੀਆਂ ਲਗਭਗ ਸਾਨੂੰ ਪਤਾ ਲੱਗਿਆ ਹੈਗਾ ਬਣੀਆਂ ਸੀ, ਉਹਨਾਂ ਵਿੱਚੋਂ ਸਿਰਫ ਤੇ ਸਿਰਫ ਇੱਕ ਟਰਾਲੀ ਹੀ ਪਹੁੰਚੀ ਹੈ ਗਊਸ਼ਾਲਾ ਵਿੱਚ। ਬਾਕੀ ਚਾਰ ਟਰਾਲੀਆਂ ਜਾਂ ਤਿੰਨ ਟਰਾਲੀਆਂ ਜੋ ਵੀ ਹੈਗੀਆਂ ਸੀ, ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਵੀ ਉਹ ਕਿੱਥੇ ਗਈਆਂ ਨੇ।
ਅ, ਬਿਲਕੁਲ ਦੋਸਤੋ, ਅ, ਜੇ ਆਪਾਂ ਗੱਲ ਕਰੀਏ ਤੁਹਾਨੂੰ ਇਸ ਦੇ ਵਿੱਚ ਨਾ ਰਿਕਾਰਡਿੰਗ ਜਿਹੜੀ ਅਸੀਂ ਸਪੈਸ਼ਲ ਕੀਤੀ ਆ, ਮੇਰੇ ਕੋਲ ਫੋਨ 'ਚ ਰਿਕਾਰਡਿੰਗ ਆ ਜਿਹਦੇ ਵਿੱਚ ਗਊਸ਼ਾਲਾ ਵਾਲੇ ਬੋਲ ਕੇ ਦੱਸਦੇ ਆ, ਪਿੱਛੇ ਮੈਂ ਲਾ ਕੇ ਸੁਣਾਉਂਗਾ ਵੀ ਤੁਹਾਨੂੰ ਰਿਕਾਰਡਿੰਗ। ਉਹਨਾਂ ਨੇ ਇਹ ਸਪੈਸ਼ਲ ਕਿਹਾ, ਕਹਿੰਦਾ ਸਾਡੇ ਕੋਲੇ ਰਾਤ ਜਿਹੜੀ ਭੂੰਗ ਆਈ ਆ, ਅਸੀਂ ਉਸ ਦੀ ਜਿਹੜੀ ਪਰਚੀ ਕੱਟੀ ਆ ਦੋ ਸੌ ਦਸ ਕੁਆਂਟਲ ਦੀ, ਉਹ ਭੂੰਗ ਆਈ ਆ ਬਾਬਾ ਜੋਗੀ ਪੀਰ ਪੰਚਾਇਤ ਦੇ ਨਾਂ ਤੇ ਭੂੰਗ ਦੀ ਜਿਹੜੀ ਅਸੀਂ ਇਹ ਕੱਟੀ ਹੈਗੀ ਇਹ ਦਾਨ ਵਜੋਂ ਪਰਚੀ, ਤੇ ਉਹਨਾਂ ਵੱਲੋਂ ਕਹਿੰਦੇ ਫੋਨ ਆਇਆ ਸੀਗਾ, ਅਸੀਂ ਤਾਂ ਉਦੋਂ ਬਾਅਦ ਇਹ ਕਰੀ ਆ। ਫਿਰ ਉਦੋਂ ਪਹਿਲਾਂ ਜਿਹੜੇ ਭੂੰਗ ਦੀਆਂ ਟਰਾਲੀਆਂ ਪਈਆਂ ਸੀਗੀਆਂ ਭਰੀਆਂ ਹੋਈਆਂ ਤੂੜੀ ਦੀਆਂ, ਉਹ ਭੂੰਗ ਭਰ ਕੇ ਗਏ ਆ, ਉਹ ਕਿੱਥੇ ਗਏ ਆ? ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਆ। ਜੇ ਇੰਨੇ ਹੀ ਸੱਚੇ ਆ, ਫਿਰ ਉਹ ਕੈਮਰੇ ਉੱਥੋਂ ਸਾਰੇ ਡਿਲੀਟ ਕਿਉਂ ਕੀਤੇ ਗਏ ਆ? ਕੈਮਰਿਆਂ ਦੀ ਰਿਕਾਰਡਿੰਗ ਕਿਉਂ ਡਿਲੀਟ ਕੀਤੀ ਗਈ ਆ? ਤੇ ਸਭ ਤੋਂ ਵੱਡੀ ਗੱਲ, ਇਹ ਜਿਹੜੀਆਂ ਜਾਣਕਾਰੀਆਂ ਦੱਸਣੀਆਂ ਇਹਨਾਂ ਵੱਲੋਂ ਵੀ ਬਣਦੀਆਂ, ਫਿਰ ਇਹ ਆਪਦਾ ਉੱਥੇ ਪੂਰਾ ਉੱਤਰ ਦੇਣ, ਕਿਉਂਕਿ ਦੋ ਚੀਜ਼ਾਂ ਤਾਂ ਦੱਸ ਦਿੰਦੇ ਆ, ਹਲੇ ਤਾਂ ਜੇ ਵਿੱਚੋਂ ਬਿਆਨ ਦੇਣ ਲੱਗੇ ਬਹੁਤ ਬੰਦਿਆਂ ਵੱਲੋਂ ਇਹ ਵੀ ਸਬੂਤ ਦਿੱਤੇ ਗਏ ਆ ਕਿੱਥੋਂ ਇਹ ਕਿਵੇਂ ਪੈਸਾ ਚੋਰੀ ਕਰਦੇ ਨੇਗੇ। ਤੇ ਨਾਲ ਜਿਹੜੀ ਇਹਨਾਂ ਵੱਲੋਂ ਇੱਕ ਵਧੀਕੀ ਕੀਤੀ ਗਈ ਆ, ਉਸ ਦੇ ਪ੍ਰਤੀ ਅਸੀਂ ਇਹ ਲੋਕਲ ਪ੍ਰਸ਼ਾਸਨ ਤੋਂ ਬਾਅਦ ਐਸਐਸਪੀ ਸਾਹਿਬ ਨੂੰ ਇੱਕ ਅਰਜ਼ੀ ਵੀ ਦਿੱਤੀ ਹੋਈ ਆ ਤੇ ਉੱਥੇ ਇਨਸਾਫ ਦੀ ਮੰਗ ਕੀਤੀ ਹੋਈ ਆ। ਅਸੀਂ ਦੇਖਦੇ ਹਾਂ ਜੇਕਰ ਇੱਕ ਅੱਧੇ ਦਿਨ 'ਚ ਇਨਸਾਫ ਨਹੀਂ ਹੁੰਦਾ ਤਾਂ ਹੋ ਸਕਦਾ ਆਉਣ ਵਾਲੇ ਸੋਮਵਾਰ ਤੋਂ ਸਾਡੇ ਵੱਲੋਂ ਫਿਰ ਇੱਕ ਵੱਡਾ ਜਿਹੜਾ ਸੰਘਰਸ਼ ਪੂਰੇ ਪੱਤਰਕਾਰ ਭਾਈਚਾਰੇ ਵੱਲੋਂ ਵੱਡਾ ਸੰਘਰਸ਼ ਵਿੱਢਿਆ ਜਾਊਗਾ, ਫਿਰ ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜੁੜੇ ਰਹੋ ਹੁਣ ਸਾਡੀਆਂ ਵੀ ਵੀਡੀਓ ਨਾਲ ਤੇ ਤੁਸੀਂ ਪੂਰੀ ਜਾਣਕਾਰੀ ਜੇ ਤੁਹਾਡੇ ਕੋਲੇ ਵੀ ਕਿਸੇ ਕੋਲੇ ਵੀ ਦੇ ਸਕਦੇ ਹੋ। ਧੰਨਵਾਦ, ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ।